ਤੋ ਇਸ ਪਾਠ ਦਾ ਉਚਾਰਨ ਹੈ ਵਾਹ, ਇਸ ਪਾਠ ਦਾ ਉਚਾਰਨ ਹੈ ਗੁਰੂ। ਗੁਰੂ ਜਿਹੜਾ ਸ਼ਬਦ ਹੈ ਸਾਧ ਸੰਗਤ ਜੀ, ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਜਿਹੜਾ ਵਾਹ ਸ਼ਬਦ ਹੈ, ਇਹ ਹੈ ਜੀ ਫਾਰਸੀ ਭਾਸ਼ਾ ਦਾ। ਤੁਸੀਂ ਦੇਖੋ ਵੀ ਇਹ ਦੋਨੇ ਜਿਹੜੇ ਸ਼ਬਦ ਹਨ, ਇਹ ਵੱਖੋ ਵੱਖਰੀਆਂ ਭਾਸ਼ਾਵਾਂ ਦੇ ਇਹ ਸ਼ਬਦ ਹਨ। ਵਾਹ ਸ਼ਬਦ ਫਾਰਸੀ ਭਾਸ਼ਾ ਦਾ ਹੈ, ਗੁਰੂ ਸ਼ਬਦ ਜਿਹੜਾ ਹੈ ਉਹ ਸੰਸਕ੍ਰਿਤ ਭਾਸ਼ਾ ਦਾ ਹੈ। ਗੁ ਦਾ ਅਰਥ ਹੁੰਦਾ ਹੈ ਹਨੇਰਾ, ਰੂ ਦਾ ਅਰਥ ਹੁੰਦਾ ਹੈ ਜੀ ਪ੍ਰਕਾਸ਼। ਵਾਹ ਸ਼ਬਦ ਫਾਰਸੀ ਭਾਸ਼ਾ ਦਾ ਹੈ। ਤੋ ਇਹ ਜਿਹੜਾ ਉਚਾਰਨ ਕਰਦੇ ਹਾਂ ਵਾਹਿਗੁਰੂ ਵਾਹਿਗੁਰੂ, ਸਭ ਤੋਂ ਪਹਿਲਾਂ ਤੇ ਇਹ ਜਿਹੜਾ ਉਚਾਰਨ ਹੈ, ਪ੍ਰੋਨਾਂਸੀਏਸ਼ਨ ਹੈ, ਇਹ ਗਲਤ ਆ ਜੀ। ਹਾਂ, ਮੈਂ ਬੇਨਤੀ ਕਰਨਾ ਚਾਹਾਂਗਾ ਵੀ ਪ੍ਰਚਲਿਤ ਇਸ ਢੰਗ ਦੇ ਨਾਲ ਹੀ ਬਹੁਤਾਂਤ ਵਿੱਚ ਇਹਦਾ ਉਚਾਰਨ ਹੋ ਚੁੱਕਾ ਹੈ, ਵਾਹਿਗੁਰੂ ਵਾਹਿਗੁਰੂ।